JSP TV ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਮੈਂ ਨਵਦੀਪ ਕੌਰ ਜ਼ਾਦਾ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਦੇ Bulletein ਤੇ। ਅੰਮ੍ਰਿਤਸਰ ਦੇ 190 ਪਿੰਡ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ ਤੇ 5 ਲੋਕਾਂ ਦੀ ਗਈ ਜਾਨ। ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਰਾਵੀ ਦਰਿਆ ਤੇ ਬੰਨ੍ਹ ਟੁੱਟਣ ਕਾਰਨ ਹੋਈ ਆਫਤ ਤੋਂ ਬਾਅਦ ਰਾਹਤ ਅਤੇ ਮੁਰੰਮਤ ਦਾ ਕੰਮ ਜੋ ਹੈ ਸ਼ੁਰੂ ਹੋ ਚੁੱਕਿਆ ਹੈ। ਟੁੱਟੇ ਹੋਏ ਹਿੱਸਿਆਂ ਨੂੰ ਭਰਨ ਦਾ ਕੰਮ ਕੱਲ੍ਹ ਤੋਂ ਜਾਰੀ ਹੈ। ਸ਼ੁੱਕਰਵਾਰ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਰਾਵੀ ਦੇ ਤਿੰਨ ਟੁੱਟੇ ਹੋਏ ਤੁਸੀਂ ਬੰਨਾਂ ਨੂੰ ਭਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਜ਼ਿਲ੍ਹੇ ਦੇ 90 ਪਿੰਡ ਅਜੇ ਵੀ ਹੜ੍ਹਾਂ ਦੀ ਲਪੇਟ ਦੇ ਵਿੱਚ ਨੇ। ਇਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਹੜ੍ਹਾਂ ਦੇ ਕਾਰਨ 5 ਲੋਕਾਂ ਦੀ ਜਾਨ ਜਾ ਚੁੱਕੀ ਹੈ, ਜਦੋਂ ਕਿ 2 ਲੋਕ ਜ਼ਖਮੀ ਹੋ ਚੁੱਕੇ ਨੇ ਤੇ 134 ਘਰ ਹੜ੍ਹਾਂ ਦੇ ਨਾਲ ਬਰਬਾਦ ਹੋ ਚੁੱਕੇ। ਪੰਜਾਬ ਦੇ ਵਿੱਚ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ, ਹਾਲਾਤ ਅਜੇ ਵੀ ਦਿਸ ਰਹੇ ਨੇ ਖਰਾਬ। ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਲਪੇਟ ਦੇ ਵਿੱਚ ਆਏ ਨੇ। ਸ਼ੁੱਕਰਵਾਰ ਨੂੰ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ। ਮੌਸਮ ਵਿਭਾਗ ਚੰਡੀਗੜ੍ਹ ਦੇ ਅਨੁਸਾਰ 9 ਸਤੰਬਰ ਤੱਕ ਮੌਸਮ ਸਾਫ਼ ਰਹੇਗਾ, ਜਿਸ ਦੇ ਨਾਲ ਹੜ੍ਹਾਂ ਦੇ ਨਾਲ ਜੂਝ ਰਹੇ ਪੰਜਾਬ ਨੂੰ ਜੋ ਹੈ ਰਾਹਤ ਮਿਲੇਗੀ। ਹਾਲਾਂਕਿ 10 ਸਤੰਬਰ ਤੋਂ ਮਾਨਸੂਨ ਦੁਬਾਰਾ ਸਰਗਰਮ ਹੋ ਸਕਦਾ ਹੈ ਤੇ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਹੜ੍ਹਾਂ 'ਚ ਜਾਨ ਗਵਾਉਣ ਵਾਲੇ ਪਰਿਵਾਰਾਂ ਦੇ ਮੈਂਬਰਾਂ ਨੂੰ LPU university ਦੇ ਵਿੱਚ ਮਿਲੇਗੀ ਨੌਕਰੀ। ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਅਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਚਾਂਸਲਰ ਅਸ਼ੋਕ ਮਿੱਤਲ ਨੇ ਪੰਜਾਬ ਦੇ ਵਿੱਚ ਆਏ ਵਿਨਾਸ਼ਕਾਰੀ ਹੜ੍ਹਾਂ ਦੇ ਵਿੱਚ ਜਾਨ ਗਵਾਉਣ ਵਾਲੇ 43 ਵਿਅਕਤੀਆਂ ਦੇ ਪਰਿਵਾਰਕ ਮੈਂਬਰਾਂ ਨੂੰ ਸਥਾਈ ਨੌਕਰੀ ਦੇਣ ਦਾ ਐਲਾਨ ਕੀਤਾ। ਆਓ ਸੁਣਦੇ ਹਾਂ ਚਾਂਸਲਰ ਅਸ਼ੋਕ ਮਿੱਤਲ ਦਾ ਹੋਰ ਕੀ ਕੁਝ ਕਹਿਣਾ ਹੈ।
43 ਲੋਕਾਂ ਦੀ ਡੈਥ ਹੋਈ ਹੈ। ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਾਂਗਾ ਕਿ ਜਿਹੜੇ 43 ਵਿਅਕਤੀ ਪੰਜਾਬ ਦੀ ਇਸ ਤਰਾਸਦੀ ਦੇ ਵਿੱਚ ਸਾਡੇ ਤੋਂ ਵਿਛੜ ਗਏ ਨੇ, ਉਹ ਮੇਰੇ ਹਿਸਾਬ ਨਾਲ ਯੋਧਾ ਹੈਗੇ ਨੇ, ਉਹ ਸ਼ਹੀਦ ਹੈਗੇ ਨੇ ਜਿਹੜੇ ਇਸ ਬਾੜ ਦੀ ਸ਼ਹਾਦਤ ਦੇ ਵਿੱਚ ਚੜ੍ਹ ਗਏ ਹੈਗੇ ਨੇ। ਮੈਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ, ਉਹਨਾਂ ਨੂੰ ਨਮਨ ਕਰਦਾ ਹੈਗਾ। ਉਹਨਾਂ ਦੇ ਪਰਿਵਾਰਾਂ ਨਾਲ ਮੈਂ ਵੀ ਖੜਾ, ਸਾਡਾ ਪੂਰਾ ਪੰਜਾਬ, ਪੂਰੀ ਮਾਨਵਤਾ ਉਹਨਾਂ ਦੇ ਨਾਲ ਖੜੀ ਹੈਗੀ। ਇਹਦੇ ਨਾਲ ਨਾਲ ਮੈਂ ਇਹ ਚਾਹਾਂਗਾ ਔਰ ਮੈਂ ਇਹ ਐਲਾਨ ਕਰਦਾ ਹੈਗਾ ਕਿ ਜਿਹੜੇ ਉਹ 43 ਪਰਿਵਾਰ ਦੇ ਵਿੱਚੋਂ ਹਰ ਇੱਕ ਇੱਕ ਮੈਂਬਰ, ਇੱਕ ਮੈਂਬਰ ਹਰ 43 ਪਰਿਵਾਰ ਦੇ ਵਿੱਚੋਂ ਨੂੰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਉਹਨਾਂ ਦੀ ਕਾਬਲੀਅਤ ਦੇ ਮੁਤਾਬਿਕ ਉਹਨਾਂ ਨੂੰ ਇੱਕ ਇਮੀਡੀਏਟ, ਇੱਕਦਮ ਰੋਜ਼ਗਾਰ ਪ੍ਰਵਾਨ ਦੇਗੀ, ਨੌਕਰੀ ਦੇਗੀ, ਜਿਹੜੀ ਕਿ ਪਰਮਾਨੈਂਟ ਹੋਏਗੀ। ਇਹ ਸਾਰੀ ਮੈਂ ਗੱਲ ਤੁਹਾਡੇ ਸੰਮੁਖ ਰੱਖਣ ਲਈ ਆਇਆ ਹੈਗਾ ਤਾਂ ਕਿ ਇਹ ਗੱਲ ਸਾਰੇ ਉਹਨਾਂ ਪਰਿਵਾਰਾਂ ਤੱਕ ਵੀ ਪਹੁੰਚ ਸਕੇ। ਅਸੀਂ ਆਪਣੇ ਲੈਵਲ ਤੇ ਵੀ ਉਹਨਾਂ ਕੋਲ ਪਹੁੰਚ ਕੇ ਗੱਲ ਕਰਾਂਗੇ, ਉਹਨਾਂ ਨੂੰ ਆਫਰ ਦੇਵਾਂਗੇ, ਪਰ ਮੈਂ ਚਾਹੁੰਦਾ ਕਿ ਮੀਡੀਆ ਦੇ ਥਰੂ ਜੇ ਕੋਈ ਰਹਿ ਗਿਆ ਤਾਂ ਮੀਡੀਆ ਦੇ ਥਰੂ ਸਾਰਿਆਂ ਨੂੰ ਉਹ ਗੱਲ ਪਹੁੰਚੇ ਤਾਂ ਕਿ ਉਹ ਸਾਰੇ ਪਰਿਵਾਰ ਆ ਸਕਣ ਅੱਗੇ ਔਰ ਅਸੀਂ ਹਰ ਹਰ ਪਰਿਵਾਰ ਦੇ ਜਿਨ੍ਹਾਂ ਦੀ ਡੈਥ ਹੋ ਗਈ ਹੈ, ਉਹਦੇ ਇੱਕ ਇੱਕ ਪਰਿਵਾਰਿਕ ਸਦੱਸਿਆ ਨੂੰ, ਜਿਹੜਾ ਵੀ ਸਭ ਤੋਂ ਨਜ਼ਦੀਕ ਹੈਗਾ, ਜਿਸ ਦੀ ਡੈਥ ਹੋਈ ਹੈ ਉਹਦੇ ਨਜ਼ਦੀਕ ਹੈਗਾ, ਉਹਨੂੰ ਨੌਕਰੀ ਉਹਨਾਂ ਦੇ ਕਾਬਲੀਅਤ ਦੇ ਹਿਸਾਬ ਨਾਲ ਐਲਪੀਯੂ ਦੇ ਵਿੱਚ, ਕੈਂਪਸ ਦੇ ਵਿੱਚ ਫੁੱਲ ਟਾਈਮ ਜੌਬ ਦੇ ਸਕੀਏ ਪਰਮਾਨੈਂਟ।
ਕੈਨੇਡਾ ਦੇ ਤਿੰਨ ਸ਼ਹਿਰਾਂ ਦੇ ਵਿੱਚ ਮਨਾਇਆ ਜਾ ਰਿਹਾ ਜਸਵੰਤ ਸਿੰਘ ਖਾਲੜਾ ਦਿਵਸ। ਮਨੁੱਖੀ ਅਧਿਕਾਰਾਂ ਦੀ ਆਵਾਜ਼ ਬੁਲੰਦ ਕਰਨ ਵਾਲੇ ਨਿਧੜਕ ਆਗੂ ਜਸਵੰਤ ਸਿੰਘ ਖਾਲੜਾ ਨੂੰ ਸਨਮਾਨ ਦਿੰਦਿਆਂ ਕੈਨੇਡਾ ਦੇ ਤਿੰਨ ਪ੍ਰਮੁੱਖ ਸ਼ਹਿਰਾਂ ਦੇ ਵਿੱਚ ਖਾਲੜਾ ਦਿਵਸ ਮਨਾਇਆ ਜਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਬਰੈਂਪਟਨ ਦੀਆਂ ਸਿਟੀ ਕੌਂਸਲਰਾਂ ਨੇ 6 ਸਤੰਬਰ ਦਾ ਦਿਨ ਜਸਵੰਤ ਸਿੰਘ ਖਾਲੜਾ ਦਿਵਸ ਦੇ ਵਜੋਂ ਮਨਾਇਆ। ਅਕਸ਼ੇ ਕੁਮਾਰ ਨੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੂੰ ਲੈ ਕੇ ਲੋਕਾਂ ਦੀ ਕੀਤੀ ਮਦਦ। ਪੰਜਾਬ ਆਪਣੇ ਇਤਿਹਾਸ ਦੇ ਸਭ ਤੋਂ ਭਿਆਨਕ ਹੜ੍ਹਾਂ ਦੇ ਨਾਲ ਜੂਝ ਰਿਹਾ। ਅਜਿਹੀ ਸਥਿਤੀ ਦੇ ਵਿੱਚ ਅਕਸ਼ੇ ਕੁਮਾਰ ਨੇ ਰਾਹਤ ਅਤੇ ਮਦਦ ਦੇ ਲਈ 5 ਕਰੋੜ ਰੁਪਏ ਦਾਨ ਕੀਤੇ। ਖਾਸ ਗੱਲ ਇਹ ਕਿ ਅਦਾਕਾਰ ਨੇ ਕਿਹਾ ਕਿ ਰਕਮ ਨੂੰ ਦਾਨ ਨਹੀਂ ਕਿਹਾ ਜਾਵੇਗਾ, ਸਗੋਂ ਮੇਰੀ ਸੇਵਾ ਕਹਿ ਕੇ ਪ੍ਰਵਾਨ ਕੀਤਾ ਜਾਵੇ। CM maan ਦੀ ਵਿਗੜੀ ਸਿਹਤ, ਹਾਲ ਜਾਣਨ ਦੇ ਲਈ ਪਹੁੰਚੇ ਮਨੀਸ਼ ਸਿਸੋਦੀਆ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਸਿਹਤ ਖਰਾਬ ਹੋਣ ਕਾਰਨ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਅੱਜ ਉਹਨਾਂ ਦੇ ਮਾਤਾ ਜੀ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਮਨੀਸ਼ ਸਿਸੋਦੀਆ ਉਹਨਾਂ ਨੂੰ ਮਿਲਣ ਪਹੁੰਚੇ। ਮਨੀਸ਼ ਸਿਸੋਦੀਆ ਨੇ ਵੀਡੀਓ ਦੇ ਰਾਹੀਂ ਮੁੱਖ ਮੰਤਰੀ ਦਾ ਹਾਲ ਦੱਸਿਆ। ਆਓ ਜਾਣਦੇ ਹਾਂ ਵੀਡੀਓ ਦੇ ਵਿੱਚ।
Punjab के हरमन प्यारे मुख्यमंत्री Bhagwant Mann जी की तबीयत पिछले 2-3 दिन से ख़राब चल रही थी। उनका इलेक्ट्रोलाइट इम्बैलेंस हुआ था और 2 दिन तो घर पे ही इलाज चल रहा था, हम सब लोग देख रहे थे उनको। लेकिन कल शाम को अचानक पल्स रेट काफ़ी नीचे आ गया, 44 तक आ गया था। तो उसके बाद उनको हॉस्पिटल लेके आए और कल से डॉक्टर्स की देखरेख में हैं। अभी उनकी तबीयत ठीक है, पल्स रेट भी ठीक है, कोई घबराने की चीज़ नहीं है। और मुझे लगता है डॉक्टर्स के हिसाब से अभी 1-2 दिन उनको और हॉस्पिटल में रहना पड़ेगा, ऐसा डॉक्टर्स की एडवाइस है। उसके बाद वो पूरी तरह से स्वस्थ होकर पंजाब के लोगों के लिए फिर से काम करने लगेंगे। लेकिन मैं समझता हूँ कि उनका शरीर अभी यहाँ है, पर आत्मा तो अभी पंजाब में ही है। पूरे पंजाब में जो बाढ़ की स्थिति है उसी पे बात कर रहे थे और अभी कह भी रहे थे कि 1-2 दिन में यहाँ हॉस्पिटल में रहते हुए ही मैं ऑफिसर्स के साथ बात करके अब जैसे जैसे पानी उतरेगा तो बाढ़ राहत के बाद जो ज़रूरत पड़ेगी गांव में, उसके लिए पूरी योजना बनवा रहा हूँ और पूरी स्कीम पे उसी पे काम कर रहे हैं। तो मुझे लगता है 1-2 दिन में यहाँ से ठीक होके फिर से पूरी तरह से वो मुख्यमंत्री के अपने सारे कामों को देखने लगेंगे। लेकिन अभी भी फ्लड रिलीफ को लेके और फ्लड के बाद जो स्थितियाँ गांव में बन रही हैं उनको लेके उनकी चिंता बनी हुई है, उस पर काम कर रहे हैं। उनका स्वास्थ्य ठीक है, 1-2 दिन रहे।
आपके साथ बात हुई है जी आपके?
जी, कोई टेस्ट वगैरह हुए हैं या डॉक्टर्स ने रिपोर्ट?
नहीं, टेस्ट वगैरह सब हो रहे हैं और डॉक्टर्स की पूरी टीम की देखरेख में ही अब पल्स रेट उनका ठीक है।